ਸਾਥੀਓ, ਮੈਂ ਐਸ.ਕੇ. ਸੁਨੇਤ, ਫਾਊਂਡਰ ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤੱਲਣ ਰੋਡ, ਜਲੰਧਰ ਤੋਂ ਬੋਲ ਰਿਹਾ। ਅੱਜ ਦਾ ਜਿਹੜਾ ਇਹ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਇਹ ਜਿਹੜਾ ਇੱਕ ਅਸੀਂ ਪਿਛਲੇ ਦਿਨੀਂ ਇੱਕ ਫਾਰਮੂਲਾ ਬਣਾਇਆ ਹੈਗਾ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਐਜੂਕੇਟ ਕਰਨ ਵਾਸਤੇ, CTC formula, ਉਹਦੇ ਉੱਪਰ ਅੱਜ ਆਪਾਂ ਚਰਚਾ ਕਰਾਂਗੇ। ਇਹਦੇ ਵਿੱਚ ਜਿਹੜਾ CTC ਦਾ ਜਿਹੜਾ ਪੂਰਾ ਪੂਰਾ ਫੁੱਲ ਫਾਰਮ ਹੈ, ਉਹ ਹੈਗੀ ਆ C ਤੋਂ ਕਾਉਂਸਲਿੰਗ, T ਤੋਂ ਟਿਊਸ਼ਨ ਤੇ C ਤੋਂ ਕੋਚਿੰਗ। ਤੇ ਇਸ ਦੇ ਬਾਰੇ ਮੈਂ ਇੱਕ ਵੀਡੀਓ ਬਣਾਇਆ ਸੀ ਕੱਲ। ਮੈਂ ਜਿਹੜਾ ਪਹਿਲੀ C ਹੈ ਕਾਉਂਸਲਿੰਗ, ਉਹਦੇ ਬਾਰੇ ਇੱਕ ਵੀਡੀਓ ਬਣਾਇਆ ਸੀਗਾ। ਅੱਜ ਜਿਹੜੀ ਇਹਦੇ ਵਿੱਚ T ਆ, ਜਿਹੜਾ ਟਿਊਸ਼ਨ ਆ, ਉਹਦੇ ਬਾਰੇ ਥੋੜਾ ਆਪਾਂ ਵਿਸਤਾਰ ਨਾਲ ਚਰਚਾ ਕਰਾਂਗੇ। ਜਦੋਂ ਅਸੀਂ ਐਜੂਕੇਸ਼ਨ ਦੇ ਉੱਪਰ ਈਟਾ ਵੱਲੋਂ ਪਿਛਲੇ ਕੁਝ ਮਹੀਨੇ ਤੋਂ ਕੰਮ ਸ਼ੁਰੂ ਕੀਤਾ ਤੇ ਸਾਡੇ ਸਾਹਮਣੇ ਬਹੁਤ ਸਾਰੀਆਂ ਗੱਲਾਂ ਆਈਆਂ ਜਿਨ੍ਹਾਂ ਦੇ ਉੱਪਰ ਸਾਨੂੰ ਬਹੁਤ ਕੰਮ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਸਿੱਖਿਅਤ ਕਰ ਸਕੀਏ, ਐਜੂਕੇਟ ਕਰ ਸਕੀਏ। ਔਰ ਉਹਦੇ ਵਿੱਚ ਇੱਕ ਜਿਹੜੀ ਬਹੁਤ ਵੱਡੀ ਗੱਲ ਸਾਡੇ ਸਾਹਮਣੇ ਆਈ, ਉਹ ਸੀਗੀ ਟਿਊਸ਼ਨ ਦੀ। ਸਾਨੂੰ ਬਹੁਤ ਸਾਰੇ ਬੱਚਿਆਂ ਨੇ, ਟੀਚਰਾਂ ਨੇ, ਪੇਰੈਂਟਸ ਨੇ, ਉੱਦਾਂ ਵੀ ਜਿਹੜੇ ਲੋਕ ਐਜੂਕੇਸ਼ਨ ਤੇ ਕੰਮ ਕਰਦੇ ਆ, ਇਹ ਗੱਲ ਮੇਰੇ ਨੋਟਿਸ 'ਚ ਲਿਆਂਦੀ ਸੀਗੀ ਕਿ ਬੱਚਿਆਂ ਨੂੰ ਆਮ ਤੌਰ ਤੇ ਜਿਹੜੀ ਇੰਗਲਿਸ਼ ਹੈ ਔਰ ਸਾਇੰਸ ਆ, ਇਹਦੇ ਸਬਜੈਕਟ ਦੇ ਉੱਪਰ ਕਾਫੀ ਮੁਸ਼ਕਲ ਆਉਂਦੀ ਆ। ਔਰ ਜਦੋਂ ਅਸੀਂ ਇੱਕ ਇੱਥੇ ਜਲੰਧਰ ਦੇ ਵਿੱਚ ਇੱਕ ਪੋਲੀਟੈਕਨਿਕ ਕਾਲਜ ਗਏ ਕੁਝ ਪ੍ਰੋਫੈਸਰਸ ਨੂੰ ਮਿਲਣ ਵਾਸਤੇ, ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜਾ ਮੈਥ ਆ, ਇਹਦਾ ਜਿਹੜਾ ਬੇਸ ਬਣਨਾ ਬੱਚੇ ਦਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹਦਾ ਮੈਥ ਕਮਜ਼ੋਰ ਰਹਿ ਜਾਂਦਾ ਆ, ਉਹਦੇ ਸਾਇੰਸ ਦੇ ਸਬਜੈਕਟ ਜਿਹੜੇ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਆ, ਉਹਦੇ ਸਾਇੰਸ ਦੇ ਸਬਜੈਕਟ ਕਮਜ਼ੋਰ ਰਹਿ ਜਾਂਦੇ ਆ। ਔਰ ਇਸ ਕਰਕੇ ਫਿਰ ਉਹ ਬੱਚਾ ਅੱਗੇ ਚੱਲ ਕੇ 10th ਤੋਂ ਬਾਅਦ ਜਿਹੜੇ 11th, 12th ਦੇ ਵਿੱਚ ਫੀਲਡਾਂ ਚੁਣਨੀਆਂ ਹੁੰਦੀਆਂ ਆ ਵੀ ਅਸੀਂ ਮੈਡੀਕਲ ਰੱਖਣਾ, ਨਾਨ ਮੈਡੀਕਲ ਰੱਖਣਾ, ਕਿ ਆਰਟਸ ਰੱਖਣੀ, ਕਿ ਕਾਮਰਸ ਰੱਖਣੀ ਆ। ਇਹਦੇ ਵਿੱਚ ਫਿਰ ਬੱਚੇ ਕੁੱਲ ਮਿਲਾ ਕੇ ਉਹਨਾਂ ਕੋਲ ਜਿਹੜੀਆਂ ਬਾਕੀ ਫੀਲਡਾਂ ਉਹ ਲਗਭਗ ਬੰਦ ਹੋ ਜਾਂਦੀਆਂ, ਸਿਰਫ ਆਰਟਸ ਹੀ ਰਹਿ ਜਾਂਦੀ ਹੈ ਉਹਨਾਂ ਦੇ ਕੋਲ। ਔਰ ਇਸ ਕਰਕੇ ਬਹੁਤ ਸਾਰੇ ਖਾਸ ਕਰ ਜਿਹੜੇ ਪਿੰਡਾਂ ਦੇ ਬੱਚੇ ਆ, ਉਹ ਅੱਗੇ ਚੱਲ ਕੇ ਆਰਟਸ ਦੇ ਸਬਜੈਕਟ ਲੈ ਲੈਂਦੇ ਆ। ਲੇਕਿਨ ਅੱਜ ਦੇ ਸਮੇਂ 'ਚ ਜਿਹੜੀ ਜ਼ਿਆਦਾ ਓਪਰਚੁਨਿਟੀ ਹੈ ਤਰੱਕੀ ਵਾਸਤੇ, ਖਾਸ ਕਰ ਪ੍ਰਾਈਵੇਟ ਕੰਪਨੀਆਂ ਦੇ ਵਿੱਚ, ਉਹ ਮੈਡੀਕਲ, ਨਾਨ ਮੈਡੀਕਲ, ਉਹਦੇ ਵਿੱਚ ਵੀ ਜਿਹੜਾ ਇੰਜੀਨੀਅਰਿੰਗ ਦੀ ਫੀਲਡ ਆ, ਨਾਨ ਮੈਡੀਕਲ ਜਿਸ ਨੂੰ ਆਪਾਂ ਕਹਿੰਦੇ ਆ, ਫਿਜ਼ਿਕਸ, ਕੈਮਿਸਟਰੀ ਔਰ ਮੈਥ ਵਾਲਾ ਜਿਹੜਾ ਸਬਜੈਕਟ ਹੁੰਦਾ ਆ, ਉਹਦੇ ਵਿੱਚ ਜ਼ਿਆਦਾ ਮੌਕੇ ਆ ਤਰੱਕੀ ਕਰਨ ਦੇ। ਇਸ ਕਰਕੇ ਜਿਹੜੀ ਟਿਊਸ਼ਨ ਆ, ਇਹ ਬਹੁਤ ਜ਼ਿਆਦਾ ਜ਼ਰੂਰੀ ਆ ਬੱਚਿਆਂ ਨੂੰ। ਛੋਟੀਆਂ ਕਲਾਸਾਂ ਤੋਂ ਹੀ ਉਹਨਾਂ ਨੂੰ ਖਾਸ ਕਰ ਮੈਥ ਦੇ ਉੱਪਰ ਟਿਊਸ਼ਨ ਦਿਲਾਣੀ ਬਹੁਤ ਜ਼ਰੂਰੀ ਆ। ਦੂਜਾ ਜਿਹੜਾ ਪੱਖ ਸਾਡੇ ਸਾਹਮਣੇ ਆਇਆ ਔਰ ਮੈਂ ਖੁਦ ਵੀ ਕਾਫੀ ਦੇਖਿਆ ਹੈਗਾ ਬੱਚਿਆਂ 'ਚ, ਉਹ ਹੈਗਾ ਇੰਗਲਿਸ਼। ਆਪਾਂ ਨੂੰ ਪਤਾ ਕਿ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਅੰਗਰੇਜ਼ੀ ਆ, ਉਹ ਇੰਟਰਨੈਸ਼ਨਲ ਲੈਂਗੁਏਜ ਆ, ਕਿਉਂਕਿ ਪਿਛਲੇ ਲਗਭਗ 250-300 ਸਾਲਾਂ ਦੇ ਵਿੱਚ ਜਿੰਨੀ ਵੀ ਦੁਨੀਆ 'ਚ ਤਰੱਕੀ ਹੋਈ ਆ, ਸਾਇੰਸ ਦੇ ਜ਼ਰੀਏ ਹੋਈ ਆ। ਔਰ ਇਹਦੇ ਵਿੱਚ ਮੋਢੀ ਜਿਹੜਾ ਮੁਲਕ ਹੈ, ਉਹ ਪਹਿਲਾਂ ਇੰਗਲੈਂਡ ਸੀਗਾ, ਉਸ ਤੋਂ ਬਾਅਦ ਫਿਰ ਅਮਰੀਕਾ ਬਣ ਗਿਆ।
ਤੇ ਇਸ ਕਰਕੇ ਜਿਹੜੀ ਜ਼ਿਆਦਾ ਵਿਗਿਆਨ ਦੀ, ਸਾਇੰਸ ਦੀ ਖੋਜ ਹੋਈ ਆ, ਉਹ ਅੰਗਰੇਜ਼ੀ ਭਾਸ਼ਾ ਦੇ ਵਿੱਚ ਹੋਈ ਆ ਔਰ ਫਿਰ ਉਸ ਤੋਂ ਬਾਅਦ ਉਹ ਦੂਸਰੀਆਂ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋ ਕੇ ਉਹ ਜਿਹੜਾ ਸਾਰਾ ਨੌਲੇਜ ਹੈ, ਜਾਣਕਾਰੀ ਹੈ, ਉਹ ਲੋਕਾਂ ਤੱਕ ਪਹੁੰਚਣੀ ਸ਼ੁਰੂ ਹੋਈ। ਲੇਕਿਨ ਮੁੱਢਲੇ ਤੌਰ ਤੇ ਕਿਉਂਕਿ ਸਾਰਾ ਸਾਇੰਸ ਦੀ ਜਿੰਨੀ ਵੀ ਤਰੱਕੀ ਹੈ, ਉਹ ਇੰਗਲਿਸ਼ ਦੇ ਵਿੱਚ, ਭਾਸ਼ਾ ਦੇ ਵਿੱਚ ਹੋਈ ਹੈ, ਇਸ ਕਰਕੇ ਇੰਗਲਿਸ਼ ਨੂੰ ਸਿੱਖਣਾ ਅੱਜ ਦੇ ਸਮੇਂ ਬੱਚਿਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਜਿਹੜਾ ਅਸੀਂ ਫਾਰਮੂਲਾ ਤਿਆਰ ਕੀਤਾ ਹੈ CTC ਦਾ, ਉਹਦੇ ਵਿੱਚ ਪਹਿਲਾ ਸਟੈਪ ਕਾਉਂਸਲਿੰਗ, ਕਿਉਂਕਿ ਕਾਉਂਸਲਿੰਗ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਕੀ ਬਣਨਾ ਹੈ, ਕਿੱਦਾਂ ਬਣਨਾ ਹੈ। ਪੇਰੈਂਟਸ ਵੀ ਬਹੁਤ ਸਾਰੀ ਜਾਣਕਾਰੀ ਦੀ ਘਾਟ ਕਰਕੇ ਆਪਣੇ ਬੱਚਿਆਂ ਨੂੰ ਗਾਈਡ ਨਹੀਂ ਕਰ ਪਾਉਂਦੇ। ਇਸ ਕਰਕੇ ਕਾਉਂਸਲਿੰਗ ਪਹਿਲਾ ਸਟੈਪ ਹੈ। ਦੂਜਾ ਜਿਹੜਾ ਸਟੈਪ ਹੈ, ਟਿਊਸ਼ਨ। ਜੇਕਰ ਬੱਚੇ ਨੂੰ ਇਹ ਜਾਣਕਾਰੀ ਹੈ ਕਿ ਮੈਂ ਮੈਡੀਕਲ ਰੱਖਣਾ, ਨਾਨ ਮੈਡੀਕਲ ਰੱਖਣਾ ਜਾਂ ਹੋਰ ਵੀ ਕੋਈ ਚੀਜ਼ ਉਹਨੇ ਫੀਲਡ ਚੁਣਨੀ ਹੈ, ਉਹਦੇ ਲਈ ਉਹਦੇ ਦੋ ਸਬਜੈਕਟ ਹੋਣੇ ਬਹੁਤ ਜ਼ਰੂਰੀ ਆ, ਮੈਥ ਤੇ ਅੰਗਰੇਜ਼ੀ। ਜੇ ਉਹਦੀ ਇਹਦੇ ਵਿੱਚ ਟਿਊਸ਼ਨ ਕਰਾਈ ਜਾਵੇ ਤੇ ਉਹਨਾਂ ਦਾ ਇੱਕ ਵਧੀਆ ਬੇਸ ਬਣੇਗਾ ਔਰ ਅੱਗੇ ਫਿਰ ਉਹਨਾਂ ਨੂੰ ਦਿੱਕਤ ਨਹੀਂ ਆਏਗੀ, ਉਹਨਾਂ ਨੇ ਕਿਸੇ ਵੀ ਫੀਲਡ ਦੇ ਵਿੱਚ ਜਾਣਾ ਹੋਵੇ। ਤੇ ਅਸੀਂ ITA ਵੱਲੋਂ ਵੀ ਕੋਸ਼ਿਸ਼ ਦੇ ਵਿੱਚ ਹੈਗੇ ਆ ਕਿ ਅੱਗੇ ਚੱਲ ਕੇ ਅਸੀਂ ਟਿਊਸ਼ਨ ਦੇ ਉੱਪਰ ਵੀ ਕੰਮ ਕਰੀਏ, ਲੇਕਿਨ ਫਿਲਹਾਲ ਅਸੀਂ ਕਾਉਂਸਲਿੰਗ ਤੋਂ ਸ਼ੁਰੂ ਕੀਤਾ ਆ। ਜਿੱਦਾਂ ਜਿੱਦਾਂ ਅਸੀਂ ਅੱਗੇ ਵਧਾਂਗੇ ਤੇ ਅਸੀਂ ਟਿਊਸ਼ਨ ਦੇ ਉੱਪਰ ਵੀ ਕੰਮ ਕਰਾਂਗੇ ਤਾਂ ਕਿ ਬੱਚਿਆਂ ਨੂੰ ਘੱਟ ਤੋਂ ਘੱਟ ਮੈਥ ਔਰ ਅੰਗਰੇਜ਼ੀ, ਇਹ ਜਿਹੜੇ ਦੋ ਸਬਜੈਕਟ ਹੈ, ਇਹਨਾਂ ਦੇ ਉੱਪਰ ਅਸੀਂ ਟਿਊਸ਼ਨ ਪ੍ਰੋਵਾਈਡ ਕਰ ਸਕੀਏ। ਤੇ ਇਸ ਤੋਂ ਬਾਅਦ ਅੱਗੇ ਫਿਰ ਦੂਸਰੇ ਵੀਡੀਓ 'ਚ ਮੈਂ ਜਿਹੜੀ ਆਖਰੀ CTC ਦੇ ਵਿੱਚ C ਹੈ, ਕਾਉਂਸਲਿੰਗ, ਕੋਚਿੰਗ ਹੈ, ਉਹਦੇ ਉੱਪਰ ਵੀ ਗੱਲ ਕਰਾਂਗਾ। ਲੇਕਿਨ ਫਿਲਹਾਲ ਅੱਜ ਦਾ ਵੀਡੀਓ ਇਹ ਟਿਊਸ਼ਨ ਦੇ ਉੱਪਰ ਸੀਗਾ, T ਦੇ ਉੱਪਰ ਸੀਗਾ। ਤੇ ਜੇਕਰ ਅਸੀਂ ਇਹ ਜਿਹੜਾ CTC formula ਬਣਾਇਆ ਆ, ਕਾਉਂਸਲਿੰਗ, ਟਿਊਸ਼ਨ ਤੇ ਕੋਚਿੰਗ, ਮੈਨੂੰ ਲੱਗਦਾ ਹੈ ਕਿ ਜੇ ਇਹਦੇ ਉੱਪਰ ਅਸੀਂ ਚੱਲੀਏ ਤਾਂ ਅਸੀਂ ਬੱਚਿਆਂ ਨੂੰ ਬਹੁਤ ਸੌਖੇ ਢੰਗ ਨਾਲ ਉਹਨਾਂ ਨੂੰ ਤਿਆਰ ਕਰ ਸਕਦੇ ਹਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਕਾਮਯਾਬ ਹੋਣ। ਤੇ ਤੁਸੀਂ ਪਲੀਜ਼ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਸਾਡਾ ਜਿਹੜਾ ITA ਦਾ YouTube channel ਹੈ, ਉਸ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਇਹ ਮੈਸੇਜ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ, ਖਾਸ ਕਰ ਸਟੂਡੈਂਟਸ ਔਰ ਉਹਨਾਂ ਦੇ ਪੇਰੈਂਟਸ ਤੱਕ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.